ਮੇਰਾ ਨਾਮ ਬਲਵੰਤ ਸਿੰਘ ਹੈ ਜੀ। ਮੈਂ ਕੋਈ 4:15 ਵਜੇ ਨਾਲ ਗੁਰਦੁਆਰੇ ਹਾਜ਼ਰ ਹੋਇਆ, ਜੋ ਆਣ ਕੇ ਵੇਖਿਆ ਵਾ ਤੇ ਅੰਦਰ ਗੋਲਕ ਟੁੱਟੀ ਹੋਈ ਆ, ਉਹਦੇ ਵਿੱਚ ਕੋਈ 4-5 ਹਜ਼ਾਰ ਰੁਪਇਆ ਮਤਲਬ ਕਿ ਚੋਰੀ ਹੋਇਆ। ਤੇ ਮੁੜ ਕੇ ਮੈਂ ਸੈੱਟ ਵੇਖਿਆ ਵਾ, ਸੈੱਟ ਵੀ ਗਾਇਬ ਆ। ਫਿਰ ਇਹ ਈਕੋ, ਫਿਰ ਉਹ ਦੋ ਮੈਗ ਜਿਹੜੇ ਉਹ ਚੋਰੀ ਹੋਏ ਆ। ਤੇ ਮੈਂ ਜਦੋਂ ਉੱਤੇ ਚੜ੍ਹ ਕੇ ਵੇਖਿਆ, ਇਨਵੇਟਰ ਤੇ ਬੈਟਰ ਜਿਹੜਾ ਉਹ ਵੀ ਮਤਲਬ ਕਿ ਗਾਇਬ ਆ। ਤੇ ਇਨਵੇਟਰ ਜਿਹੜਾ ਵਾ, ਬੈਟਰਾ ਜਿਹੜਾ ਉਹ ਪੌੜੇ ਥਾਣੀ ਘੜੀਸ ਕੇ ਥੱਲੇ ਲਿਆਂਦਾ ਗਿਆ ਵਾ। ਤੇ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ, ਉਹਦੇ ਵਿੱਚ ਜੋ LCD ਆ ਤੇ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਾਇਬ ਆ।
ਤੇ ਇਹਦੇ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਉਸ ਪੁਲਿਸ ਮਤਲਬ ਕਿ ਮੌਕੇ ਤੇ ਹਾਜ਼ਰ ਹੋਈ ਹੈ ਹੁਣ।
ਤੇ ਕੀ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ।
ਇਸ ਤੋਂ ਪਹਿਲਾਂ ਵੀ ਚੋਰੀ ਉਹਦੀ ਹਜੇ ਤੱਕ ਕੋਈ ਲੱਭੇ ਚੋਰਾਂ ਨੂੰ?
ਅਜੇ ਤੱਕ ਉਹਦਾ ਕੋਈ ਉਸ ਨਹੀਂ ਪਤਾ ਲੱਗਾ।
ਕਿੰਨੇ ਸਾਲਾਂ ਤੋਂ ਤੁਸੀਂ ਜਿਹੜੇ ਹੈੱਡ ਗ੍ਰੰਥੀ ਡਿਊਟੀ ਨਿਭਾ ਰਹੇ ਹੋ?
ਮੈਨੂੰ 15 ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦਿਆਂ ਨੂੰ।
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਤੇ ਸਰ, ਕੀ ਗੱਲਬਾਤ ਹੋਈ?
ਗੱਲਬਾਤ ਰਾਤ ਕੋਈ ਚੋਰੀ ਹੋਈ ਹੈ ਇੱਥੇ। ਬਾਬਾ ਜੀ ਆਏ ਆ 4:30 4:15 ਦੇ ਵਜੇ ਦੇ। ਉਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਗੱਲ ਹੋਈ ਆ, ਤਾਲੇ ਟੁੱਟੇ ਆ, ਆਉਂਦਿਆਂ ਨੂੰ ਗੋਲਕ ਟੁੱਟੀ ਲੈ ਗਏ ਆ, ਇਨਵੇਟਰ ਲੈ ਗਏ ਆ, ਬੈਟਰਾ ਸਮੇਤ ਸੈੱਟ ਲੈ ਗਏ ਆ, DVR ਲੈ ਗਏ ਕੈਮਰੇ ਦਾ, LCD ਲੈ ਗਏ ਆ। ਤੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਨਾਂ ਦੇ ਬਣਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਹੈ। ਇਹ ਵੇਖੋ ਜੀ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਵਾ। ਸਰਕਾਰ ਨੂੰ ਨਸ਼ੇ ਤੇ ਠੱਲ ਪਾਉਣੀ ਚਾਹੀਦੀ ਹੈ। ਨਸ਼ੇ ਦੇ ਕਾਰਨ ਸਭ ਕੁਝ ਹੋਣ ਡਿਆ ਵਾ। ਅੱਗੇ ਤੇ ਘਰਾਂ ਦੇ ਉੱਤੇ, ਹੁਣ ਗੁਰੂ ਘਰਾਂ ਨੂੰ ਨਹੀਂ ਬਖਸ਼ਦੇ ਜੀ।
ਤੇ ਸਰ, ਕੋਈ ਬੇਅਦਬੀ ਦੀ ਘਟਨਾ ਤਾਂ ਨਹੀਂ ਵਾਪਰੀ ਕੋਈ?
ਨਹੀਂ, ਇਹੋ ਜਿਹੀ ਕੋਈ ਨਹੀਂ ਘਟਨਾ। ਬੇਅਦਬੀ ਦੀ ਘਟਨਾ ਦਾ ਬਚਾਅ ਵਾ, ਬਸ ਉਹ ਚੋਰਾਗਿਰੀ ਕੀਤੀ ਉਹਨਾਂ, ਜੋ ਵੀ ਸਮਾਨ ਹੀ ਫੜਿਆ ਚੋਰ ਨੇ।
ਤੇ ਕੋਈ ਜਿਹੜੇ CCTV ਕੈਮਰੇ ਲੱਗੇ ਆ ਜੀ, ਉਹ 'ਚ ਕੁਝ ਆਇਆ?
ਉਹ ਚੋਂ DVR ਲੈ ਗਏ ਜੀ ਨਾਲ ਹੀ ਲਾ ਕੇ। ਹੈ ਤੇ ਸਭ ਕੁਝ ਉਹਦੇ ਵਿੱਚ ਰਿਕਾਰਡਿੰਗ, ਪਰ ਉਹ ਨਾਲ ਲੈ ਗਏ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਨੇ ਆ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਅੱਜ ਅਸੀਂ ਥਾਣੇ ਹਾਜ਼ਰ ਸੀ ਤੇ ਸਰਪੰਚ ਪਿੰਡ ਦਾ ਪੱਡਾ ਤਸਵੀਰ ਸਿੰਘ ਨੇ ਫੋਨ ਕੀਤਾ ਵੀ ਆਪਣੇ ਗੁਰਦੁਆਰਾ ਸਾਹਿਬ ਨਹਿਰ ਵਾਲਾ ਜਾਂ ਬਾਬਾ ਹਜ਼ਾਰਾ ਸਿੰਘ ਘੁੰਮਣ ਵਾਲੇ ਦੇ ਨਾਂ ਤੇ ਗੁਰਦੁਆਰਾ ਸਾਹਿਬ ਆ, ਉੱਥੇ ਰਾਤ ਚੋਰੀ ਹੋ ਗਈ ਆ। ਤੇ ਇਹਨਾਂ ਦਿਨੇ ਆਣ ਕੇ ਵੇਖਿਆ ਹੈ। ਹੁਣ ਇਤਲਾਹ ਤੇ ਇੱਥੇ ਆਏ ਆ ਤੇ ਪਤਾ ਕਰਕੇ ਵੇਖਿਆ ਇੱਥੇ, ਤੇ ਇੱਥੇ ਇੱਕ ਇਨਵਰਟਰ ਸਮੇਤ ਇਨਵਰਟਰ ਆ, ਬੈਟਰਾ ਅਤੇ ਹੋਰ ਸਮਾਨ ਕਾਫੀ ਗੋਲਕ ਤੋੜੀ ਗਈ ਆ, LCD ਲੈ ਗਈ ਆ। ਤੇ ਹੁਣ ਇਹਦੀ ਅਗਲੀ ਤਫਤੀਸ਼ ਕਰਾਂਗੇ, ਪਤਾ ਅਣਪਛਾਤੇ ਆਦਮੀ ਆ ਤੇ ਤਫਤੀਸ਼ ਕਰਨ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ। ਇਹ ਤੇ ਪੁਲਿਸ ਤੇ ਕੁਝ ਤੇ ਕਾਰਨ ਇਹ ਕਰਕੇ ਆ ਕਿ ਗੁਰਦੁਆਰਾ ਸਾਹਿਬ ਵਿੱਚ ਰਾਖੀ ਕਰਨੀ ਜੇ ਅਸੀਂ ਤੇ ਬਾਰ-ਬਾਰ ਇਹ ਹਦਾਇਤਾਂ ਕਰੀਦੀਆਂ ਨੇ ਕਿ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ, ਕਿਉਂਕਿ ਇਹਦੇ ਨਾਲ ਕਈ ਘਟਨਾ ਬੇਅਦਬੀ ਦੀਆਂ ਵਾਪਰੀਆਂ, ਕੋਈ ਹੋਰ ਵੀ ਵਾਪਰ ਸਕਦੀਆਂ ਨੇ। ਇਹ ਕਰਕੇ ਆ ਵੀ ਹੁਣ ਸਾਡੀ ਫੋਰਸ ਜਿਹੜੀ ਆ ਡਿਊਟੀ ਦੇ ਕੰਮ ਚ ਕਾਫੀ ਆ, ਮਤਲਬ ਫੋਰਸ ਘੱਟ ਹੋਣ ਕਰਕੇ ਸਾਰੀ ਰਾਤ ਚਾਹੇ ਗਸ਼ਤ ਨਹੀਂ ਹੋ ਸਕਦੀ।
ਸਰ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ?
ਕਾਰ ਵਿੱਚ ਹੁਣ ਜੋ ਬਿਆਨ ਲਿਖਾਉਣਗੇ ਤੇ ਬਿਆਨਾਂ ਦੇ ਆਧਾਰ ਤੇ ਅਗਲੇ ਛਾਣਬੀਣ ਕੇ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।